ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਵੀਡੀਓ ਪਿੰਡ ਹਰੀਨੋ ਤੋਂ ਬਣਾ ਰਹੇ ਆ ਜੀ। ਜਿਹੜੀ ਸਾਹਮਣੇ ਤੁਹਾਨੂੰ ਮੱਝ ਦਿਸ ਰਹੀ ਆ, ਇਹ ਅੱਜ ਗੱਭਣ ਚੈੱਕ ਪਾਸ ਕਰਤੀ ਹੈ ਜੀ ਤੇ ਇਹਨੂੰ ਘੱਟੋ ਘੱਟ 1.5 ਸਾਲ ਹੋ ਗਿਆ ਜੀ ਸੂਈ ਨੂੰ। ਕਿੰਨੇ ਵਾਰੀ ਟੀਕਾ ਭਰਾ ਲਿਆ ਸੀ ਗੁਰੇ?
6-7 ਵਾਰੀ ਭਰਾਤਾ ਟੀਕਾ ਦਾ ਜੀ।
ਤੇ ਹੁਣ ਦੁੱਧੋਂ ਵੀ ਹਟੀ ਆ ਨਾ?
ਹੁਣ ਦੁੱਧੋਂ ਹਟੀ 4-5 ਮਹੀਨੇ ਦੁੱਧ, 5 ਮਹੀਨੇ ਹੋ ਗਏ ਛੱਡੀ ਨੂੰ।
ਅੱਛਾ, ਦਵਾਈ ਦੂਈ ਵੀ ਪਹਿਲਾਂ ਭਰਾਈ ਬਹੁਤ?
ਦਵਾਈ ਵੀ ਭਰਾਈ ਪਹਿਲਾਂ, ਟੀਕੇ ਵੀ ਭਰਾਏ ਆ, ਪਰ ਨਹੀਂ ਗੱਭ ਨਹੀਂ ਹੋਈ ਪਹਿਲਾਂ ਹੀ।
ਨਹੀਂ ਹੋਈ, ਠੀਕ ਹੈ।
ਹਾਂ।
ਤੇ ਇਹ ਮੱਝ ਬਾਈ ਵੇਚਣਗੇ ਜੀ, ਕੋਈ ਇਹ ਦੁੱਖੋਂ ਨਹੀਂ ਵੇਚ ਰਹੇ ਵੀ ਇਹ ਰਹੀ ਨਹੀਂਗੀ, ਵੈਸੇ ਹੀ ਬਾਈਆਂ ਕੋਲੇ ਪਸ਼ੂ ਹੈਗੇ ਆ।
ਪਸ਼ੂ ਘਟਾਉਣ।
ਝੋਟੀਆਂ ਆਪਦੀਆਂ ਤਿਆਰ ਹੋਈਆਂ। ਇੱਕ ਆਹ ਸਾਹਮਣੇ ਝੋਟੀ ਤੁਸੀਂ ਦੇਖ ਰਹੇ ਆ ਤੇ ਇੱਕ ਉਹ ਸਾਹਮਣੇ ਝੋਟੀ, ਉਹ ਵੀ ਸੂਣ ਵਾਲੀ ਆ ਨਾ?
ਉਹ ਗੱਭ ਆ ਜੀ।
ਉਹ ਗੱਭ ਆ, ਗਾਂ ਵੀ ਗੱਭ ਆ ਜੀ।
ਉਹ ਕੰਡੇ ਵਾਲੇ ਦਾ ਟੀਕਾ ਭਰਿਆ ਸੀ, ਆਪੇ ਹੀ ਭਰਿਆ ਸੀ ਉਹ।
ਆ ਉਹਦੇ ਕੰਡੇ ਵਾਲੇ ਦਾ ਸੀਮਨ ਆਪਾਂ ਹੀ ਲਾਇਆ ਜੀ। ਆ ਝੋਟੀ ਇਹ ਵੀ ਗੱਭਣ ਆ ਕੰਡੇ ਵਾਲੇ ਦੇ ਸੀਮਨ ਤੋਂ।
ਆਪੇ ਲਾਇਆ ਜੀ। ਹੂੰ।
ਇਹ ਇੱਕੇ ਵਾਰੀ ਰਹਿ ਗਈ ਸੀ ਗੁਰੇ ਨਾ?
ਪਹਿਲੇ ਟੀਕੇ ਦੇ ਇੱਕ ਟੀਕੇ ਹੀ ਭਰਿਆ ਸੀ।
ਹਾਂ, ਇਹ ਪਹਿਲੇ ਟੀਕੇ ਤੇ ਗੱਭ ਇਹਦੀ ਹੈ ਇਹ?
ਹੈ ਇਸੇ ਇਸੇ ਦੀ ਆ ਜੀ।
ਇਹ ਮੱਝ ਦੀ ਹੈ? ਅੱਛਾ, ਇਹਦੀ ਹੈ।
ਇਸੇ ਦੀ ਆ ਇਹ।
ਤੇ ਉਹ ਪਿਛਲੇ ਸੂਏ ਦੀ ਆਹ ਹੈ ਇਹਦੀ?
ਨਹੀਂ, ਇਹ ਹੋਰ ਦੀ ਆ ਜੀ। ਇਹਦੇ ਕੱਟਾ ਸੀਗਾ, ਉਹ ਵੇਚਤਾ ਸੀ ਇਹਦੇ।
ਮੰਨ ਲਓ। ਅੱਛਾ, ਪਿਛਲੇ ਸੂਏ ਦਾ ਕੱਟਾ ਸੀਗਾ, ਠੀਕ ਹੈ।
ਕੱਟਾ ਵੇਚ ਤੇ ਤੀਜੇ ਸੂਏ ਸੂਣਾ ਹੋਣਾ ਕੀ ਨੇ।
ਅੱਛਾ, ਦੁੱਧ ਕਿੰਨਾ ਕੁ ਦੇ ਦਿੰਦੀ ਹੈ?
ਦੁੱਧ ਜੀ ਇਹਨੇ ਪਹਿਲੇ ਸੂਏ 12 ਲੀਟਰ ਦਿੱਤਾ, ਦੂਜੇ ਸੂਏ ਨੇ 14 ਲੀਟਰ ਦੁੱਧ ਦਿੱਤਾ, ਹੁਣ ਤੀਜੇ ਸੂਣਾ ਇਹ ਨੇ।
ਤੇ ਪਤਾ ਬਈ ਕਿਹੜੇ ਟੀਕੇ ਦੀ ਹੈ?
ਇਹ ਸਰਕਾਰੀ ਟੀਕੇ ਦਾ ਨੋਵਾ ਸਾਨ ਦੀ ਹੈ ਇਹ ਆਪ।
ਅੱਛਾ, ਸਰਕਾਰੀ ਸੀਮਨ ਸੀਗਾ ਨੋਵਾ।
ਸਰਕਾਰੀ ਨੋਵਾ ਦਾ ਸੀਗਾ ਜੀ।
ਠੀਕ ਹੈ, ਤੇ ਇਹਦੀ ਮਾਂ ਦਾ ਰਿਕਾਰਡ?
ਮਾਂ ਦਾ ਰਿਕਾਰਡ ਤਾਂ ਇਹਦਾ ਸੀਗਾ 12 ਕਪੂਰਾਂ ਦਾ ਸੀਗਾ ਜੀ, ਆਪ 14 ਤੇ ਜਾਵੜੀ ਦੂਜੇ ਸੂਏ।
ਅੱਛਾ, ਆਪ 14 ਤੇ ਜਾ ਵੜੀ ਸੀ।
ਆਪ ਜ਼ਿਆਦਾ ਸੀ, ਮਾਂ 12 ਕੁ ਲੀਟਰ ਵਾਲੀ ਸੀ ਇਹਦੀ।
ਅੱਛਾ, ਮਾਂ 12 ਲੀਟਰ ਵਾਲੀ ਸੀਗੀ, ਉਹ ਵੇਚਤੀ ਸੀ।
ਹਾਂਜੀ ਹਾਂਜੀ, ਉਹ ਵੇਚਤੀ ਸੀ। ਹਾਂਜੀ, ਉਹ ਆਪਣੇ ਪਿੰਡ ਸੇਮੇ ਕੀ ਲੈ ਗਏ, ਸੇਮਾ ਆਪਾਂ ਵਪਾਰੀ ਨੀ, ਉਹਨਾਂ ਨੂੰ ਵੇਚੀ ਸੀ ਉਹ।
ਠੀਕ ਹੈ, ਮੰਨ ਲਓ ਪਸ਼ੂ ਘਟਾਉਣੇ ਆ ਵੀ। ਹਾਂ ਹਾਂ ਹਾਂ। ਅੱਛਾ, ਉਹਨਾਂ ਨੂੰ ਵੇਚਤੀ ਸੀਗੀ, ਠੀਕ ਹੈ।
ਹਾਂ, ਬਾਕੀ ਤਿਆਰ ਕਰਕੇ ਵੇਚਾਂਗੇ।
ਤੇ ਇਹ ਵੀ ਤਿਆਰ ਕਰਕੇ ਹੀ ਵੇਚਣੀ ਹੈ?
ਬਾਕੀ ਨਾ ਹੁਣ ਪਸ਼ੂ ਵੱਧਦੇ ਜਾਂਦੇ ਨਾਗ, ਫਿਰ ਹੌਲੀ ਹੌਲੀ ਘਟਾਈ ਜਾਂਦੇ।
ਘਟਾਉਣੇ ਬਾਈ ਆਪ ਹੀ ਕੰਮ ਕਰਦਾ ਜੀ, ਬਾਈ ਦਾ ਲੈਬੋਰਟਰੀ ਦਾ ਕੰਮ ਹੈ ਟੈਸਟ ਟੂਸਟ ਕਰਨ ਵਾਲਾ, ਤੇ ਬਾਈ ਕੋਲੇ ਆਪ ਹੀ ਇਹਨੇ ਕਰਨਾ ਹੁੰਦਾ ਤੇ ਇੰਨਾ ਟਾਈਮ ਨਹੀਂ ਹੁੰਦਾ, ਤੇ ਦੋ ਤਿੰਨ ਪਸ਼ੂ ਹੀ ਰੱਖਦੇ ਆ।
ਹਾਂ,
ਵੀ ਹੁਣ ਆਹ ਝੋਟੀਆਂ ਤਿਆਰ ਹੋ ਗਈਆਂ ਜੀ। ਇਹ ਮੱਝ ਦੀ ਮਿਹਰਬਾਨੀ ਹੈ ਸਾਰੀ। ਦੇਖੋ ਤੁਸੀਂ ਉਹ ਝੋਟੀ, ਇਹ ਮੱਝ ਤੋਂ ਹੀ ਆ, ਠੀਕ ਹੈ। ਉਹ ਕਿਹੜੇ ਸੀਮਨ ਦੀ ਹੈ?
ਉਹ ਆਪ ਹੈਗੀ ਕੋਹੇ ਨੂਰ ਦੀ।
ਅੱਛਾ, ਉਹ ਕੋਹੇ ਨੂਰ ਦੀ ਹੈ।
ਕੋਹੇ ਨੂਰ ਦੀ ਹੈ।
ਹਾਂ, ਮਾਰਕਿੰਗ ਥੋੜੀ ਜਿਹੀ ਘੱਟ ਆਈ ਹੈ ਨਾ।
ਹੂੰ।
ਠੀਕ, ਕੋਹੇ ਨੂਰ ਇਹਨਾਂ ਦਾ ਲక్ష్ਮੀ ਵਾਲਿਆਂ ਦਾ ਨਹੀਂ, ਆਹ ਇਹਨਾਂ ਦਾ ਨਹੀਂ, ਲక్ష్ਮੀ ਵਾਲਿਆਂ ਦਾ ਸੱਚ ਉਹ ਮੁਰਾ ਉਹਦਾ ਮੋਗੇ ਵਾਲਾ, ਚੂੜ ਚੱਕ ਵਾਲਾ।
ਨਹੀਂ, ਆਪਣੇ ਮੋਗੇ ਮੋਗੇ ਕੋਲੇ ਜਿਹੜਾ ਜੀ, ਚੂੜ ਚੱਕ ਵਾਲਾ ਜੀ।
ਅੱਛਾ, ਇਹ ਉਹਦੀ ਹੈ। ਇਹਦੀ ਉਮਰ ਕਿੰਨੀ ਹੋ ਗਈ ਗੋਰੇ?
ਹਾਂ, ਇਹਦੀ ਹੋ ਗਈ ਨੇ ਬਸ 2.5 ਸਾਲ ਦੇ ਆਸੇ ਪਾਸੇ ਜੀ।
ਅੱਛਾ, ਇਹ 2.5 ਸਾਲਾਂ ਦੀ ਹੈ।
2.5 ਸਾਲ ਦੀ ਸਹੀ। ਇਹਨਾਂ ਦਾ ਨਾ ਇੱਕ ਬਾਈ ਇਹਨਾਂ ਦੇ ਹੋ ਗਿਆ 2 ਸਾਲ ਤੇ 1 ਮਹੀਨੇ ਚ ਬਣ ਜਾਂਦੀਆਂ ਝੋਟੀਆਂ ਜੀ।
ਠੀਕ। ਅੱਛਾ, 2 ਸਾਲ 1 ਮਹੀਨੇ ਚ।
2 ਸਾਲ 1 ਮਹੀਨੇ ਦੇ ਵਿੱਚ ਬਣ ਜਾਂਦੀ। ਆਪ 2 ਸਾਲ 1 ਚ ਬਣੀ ਸੀ, ਉਵੇਂ ਉਹ ਬਣੀ 2 ਸਾਲ 1 ਮਹੀਨੇ ਚ।
ਹਾਂ, ਅੱਛਾ, ਉਵੇਂ ਹੀ ਇਹ ਬਣੀ ਨਾਰਮਲ ਸੇਵਾ ਤੇ।
ਯਾਨੀ ਕਿ ਹੁਣ ਉਹ ਯਾਨੀ ਕਿ ਮੰਨ ਕੇ ਚੱਲੋ 2 ਸਾਲ ਤੇ 5-6 ਮਹੀਨੇ ਦੇ ਆਸੇ ਪਾਸੇ ਹੋਊਗੀ ਗੱਭ, 5 ਮਹੀਨੇ 4 ਤੋਂ 5 ਦੀ।
ਹਾਂ ਹਾਂ ਹਾਂ, ਤੇ ਨਹੀਂ ਨਾਰਮਲ ਸੇਵਾ ਤੇ ਹੀ ਤੁਸੀਂ ਕੋਈ ਫੀਡ ਫੂਡ ਨਹੀਂ ਪਾਉਂਦੇ?
ਬਿਲਕੁਲ ਨਾਰਮਲ, ਕੋਈ ਫੀਡ ਵਗੈਰਾ ਕੁਛ ਨਹੀਂ, ਨਾਰਮਲ।
ਵੈਸੇ ਹੀ ਜਿਹੜੇ ਪਸ਼ੂ ਪੱਠੇ ਖਾਂਦੇ ਉਹਨਾਂ ਤੇ ਹੀ ਪਲਦੇ ਆ।
ਕੱਲੇ ਬਸ ਪੱਠੇ ਆ, ਹੁਣ ਕੁਛ ਨਹੀਂ ਬਾਈ।
ਤੇ ਇਹ ਮੱਝ ਬਈ ਜੇ ਗੱਭ ਨਾ ਨਿਕਲਦੀ ਅੱਜ?
ਫਿਰ ਵੇਚ ਦੇਣੀ ਸੀ। ਹਾਂ ਹਾਂ, ਪਹਿਲਾਂ ਇਰਾਦਾ ਬਣ ਗਿਆ ਸਾਡਾ ਵੇਚਣ ਦਾ ਵੀ ਚਲ ਵੇਚ ਦਾਂਗੇ, ਤੇ ਮੁੜ ਕੇ ਫਿਰ ਹੁਣ ਅਸੀਂ ਆਖਿਆ ਚਲ ਲਾਸਟ ਚਾਂਸ ਹੀ ਹੈ, ਵੇਖ ਲੈਂਦੇ ਆ।
ਅੱਛਾ, ਅੱਜ ਵੀ ਇਹਦੀ ਜਾਨ ਬਚਾਈ ਆ ਜੀ, ਸਮਝ ਲਓ ਨਹੀਂ ਕੱਟੇ ਵਾਲਿਆਂ ਨੂੰ ਜਾਣੀ ਸੀ ਵਿਚਾਰੀ। ਹਾਂ, ਆਪਣੇ ਕੋਲੇ ਲਾਸਟ ਹੀ ਸੀ ਹਨਾ।
ਲਾਸਟ ਚਾਂਸ ਸੀਗਾ ਜੀ। ਮੈਂ ਹੁਣ ਚੈੱਕ ਪਾਸ ਹੋ ਗਈ ਹੈ, ਗੱਭਣ ਹੋਣੀ।
ਹਾਂ, ਤੇ ਪਰ ਚੱਲ ਅੱਜ ਹਾਂ, ਚਲੋ ਮਨ ਖੁਸ਼ ਆ ਨਾ, ਨਹੀਂ ਪਸ਼ੂ ਜਾਂਦਾ ਘਰੋਂ ਖਾਮ ਖਾਈ ਜਾਂਦੀ ਵਿਚਾਰੀ ਤੇ ਕੱਟੇ।
ਹਾਂ, ਬਹੁਤ ਹੀ ਸਹੀ ਹੈ ਜੀ। ਕਿਉਂਕਿ ਇਹਨੇ ਘਰ ਦੀ ਪਹਿਲਾਂ ਦੀ ਹੈਗੀ ਆ, ਆਪਾਂ ਕਿਹੜਾ ਖਰੀਦੀ ਸੀ, ਘਰ ਦੀ ਜੰਮੀ ਪਲੀ ਹੈਗੀ ਹੈ, ਮੁੜ ਕੇ ਮਨ ਜਿਹਾ ਵੀ ਦੁਖੀ ਹੁੰਦਾ ਵੀ ਐ ਵੇਚਦੇ ਆ।
ਹਾਂ ਹਾਂ, ਵੀ ਯਾਰ ਕੱਟ ਦੇਣੀ ਵੀ ਫਿਰ ਕੱਟਿਆਂ ਵਾਲੇ ਨੂੰ ਵੀ ਪੈਣੀ ਸੀ, ਹੋਰ ਤਾਂ ਹੱਲ ਨਹੀਂ ਸੀ।
ਹਾਂ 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 ਹਾਂ।
ਜਦੋਂ ਦੁੱਧੋਂ ਹੱਟੀ ਨੂੰ ਕਿੰਨਾ ਚਿਰ ਹੋ ਗਿਆ ਬਾਈ?
5 ਮਹੀਨੇ ਹੋ ਗਏ ਨੇ, 5 ਦੇ ਆਸੇ ਪਾਸੇ ਹੋ ਗਏ ਨੇ।
ਲੰਮਾ ਟਾਈਮ ਦੁੱਧ ਦੇਗੀ, ਊਂ ਤਾਂ ਸਾਲ ਸਵਾ ਸਾਲ ਦੁੱਧ ਦੇਗੀ ਹਨਾ।
ਦੁੱਧ ਚੰਗਾ ਪੀਂਦੀ ਹੈ। ਹਾਂ, ਦੱਸ।
ਤੇ ਲੰਮਾ ਟਾਈਮ ਹੀ ਇੰਨਾ ਦੁੱਧ ਦਿੱਤਾ, ਚਲੋ ਗਾਂ ਖਰੀਦਣ ਵਾਲੇ ਨੂੰ ਅੱਛਾ, ਪੂਰਾ ਹੀ ਦੁੱਧ ਦਿੱਤਾ।
ਦੁੱਧ ਐਵੇਂ ਹੀ ਹੈ, ਹਾਂ। ਦੁੱਧ ਪੂਰਾ ਦਿੱਤਾ ਦੁੱਧ।
ਤੇ ਜਦੋਂ ਗਈ ਆ ਦੁੱਧ ਉਦੋਂ ਕਿੰਨੇ ਕੁ ਦੁੱਧ ਤੋਂ ਗਈ?
ਦੁੱਧ ਉਦੋਂ ਬਸ ਅਖੀਰ ਤੇ ਤਾਂ ਹੋਊਗਾ 3-4 ਲੀਟਰ ਹੋਊ, 4 ਲੀਟਰ ਦੇ ਅਖੀਰ ਤੇ।
ਅੱਛਾ ਅੱਛਾ, ਉਹ ਤੋਂ ਗਈ ਹੈ, ਠੀਕ ਹੈ
ਪਰ ਇੰਨਾ ਵੀ ਪੋਲੀ ਸੀਲ ਬਹੁਤ ਹੈ, ਪੋਲੀ ਜਮਾ ਗਾਈਆਂ ਵਾਲਾ ਹਿਸਾਬ ਹੀ ਹੈ ਪੋਲੀ।
ਠੀਕ ਹੈ ਠੀਕ ਹੈ ਜੀ।
ਹਾਂ।
ਧਿਆਨ ਚ ਰੱਖ ਲਿਓ ਜੀ, ਬਾਈ ਨੂੰ ਤਿਆਰ ਕਰਕੇ ਵੇਚੂਗਾ ਮੱਝ ਇਹ।
ਹੂੰ।
ਠੀਕ ਹੈ, ਤੇ ਮੈਂ ਤੁਹਾਨੂੰ ਪਹਿਲਾਂ ਦੱਸਤਾ ਵੀ ਜਿਹੜਾ ਪਸ਼ੂ ਗੱਭਣ ਹੋ ਗਿਆ ਕੋਈ ਰਿਪੀਟਰ ਵਾਲੀ ਦਿੱਕਤ।
ਬਾਕੀ ਆਪਾਂ ਉਦੋਂ ਵੀ ਵੀਡੀਓ ਪਾ ਦਾਂਗੇ ਮੌਕੇ ਸੂਣ ਮੌਕੇ, ਤੁਹਾਡੇ ਥਰੂ ਵੀ ਵੀਡੀਓ ਪਾ ਦਾਂਗੇ।
ਹਾਂ, ਸੂਣ ਮੌਕੇ। ਹਾਂ ਬਾਬਾ ਸਹੀ ਹੈ ਜੀ, ਵੀਡੀਓ ਇਹਦੀ ਪਾ ਦਿਆਂਗੇ ਤੇ ਧਿਆਨ ਚ ਰੱਖ ਲਿਓ ਜੇ ਚੰਗੀ ਨੀਲੀ ਰਾਵੀ ਦੀ ਬਰੀਡ ਵਾਲਾ ਬੰਦਾ ਮੱਝ ਪੂਰੀ ਵਧੀਆ ਮੱਝ ਹੈ ਤੇ ਖਰੀਦ ਸਕਦਾ, ਬਾਈਆਂ ਦੀ ਸੇਵਾ ਬਹੁਤ ਚੰਗੀ ਹੈ।
ਹੂੰ ਹੂੰ ਹੂੰ।
ਤੇ ਪਹਿਲਾਂ ਇਹਦੇ ਵਾਹਵਾ ਵਾਰੀ ਟੀਕਾ ਭਰਿਆ ਸੀ, ਪਰ ਅੱਜ ਚਲੋ ਰੱਬ ਦੀ ਕਿਰਪਾ ਨਾਲ ਗੱਭਣ ਚੈੱਕ ਪਾਸ ਹੋ ਗਈ ਹੈ ਜੀ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਧੰਨਵਾਦ।